ਫਿਰ ਸਿੱਧਾਂ ਨੇ ਪ੍ਰਸ਼ਨ ਕੀਤਾ ਹੈ, ਸਤਿਗੁਰੂ ਜੀ, ਆਪ ਕਿਰਪਾ ਕਰਕੇ ਪ੍ਰਭੂ ਪ੍ਰਾਪਤੀ ਦੇ ਗੁਣ, ਵਪਾਰ, ਵਪਾਰੀ ਅਤੇ ਭੰਡਾਰਿਆਂ ਬਾਰੇ ਕੁਝ ਦੱਸੋ। ਤਾਂ ਹਜ਼ੂਰ ਛੱਬੀਵੀਂ ਪੌੜੀ ਵਿੱਚ ਪਾਵਨ gurbani nitnem ਦੀ ਵਿਚਾਰ ਵਿੱਚ ਪਾਵਨ japjisahib ਵਿੱਚ ਫਰਮਾ ਰਹੇ ਹਨ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਐ ਸਿੱਧ ਪੁਰਸ਼ੋ, ਉਸ ਅਕਾਲ ਪੁਰਖ ਦੀ ਪ੍ਰਾਪਤੀ ਦੇ ਗੁਣ ਅਮੁੱਲ ਬੇਕੀਮਤੇ ਹਨ। ਇਸ ਦਾ ਮਤਲਬ ਇਹ ਨਹੀਂ ਕਿ ਉਹਨਾਂ ਦਾ ਕੋਈ ਮੁੱਲ ਹੀ ਨਹੀਂ ਹੈ, ਬਲਕਿ ਵਧੇਰੇ ਮੁੱਲ ਹੋਣ ਕਰਕੇ ਉਸ ਪ੍ਰਭੂ ਦੇ ਗੁਣਾਂ ਨੂੰ ਅਮੋਲਕ ਆਖਿਆ ਹੈ। ਜਿੱਥੇ ਉਹ ਗੁਣ ਅਮੋਲਕ ਹਨ, ਉੱਥੇ ਉਹਨਾਂ ਗੁਣਾਂ ਦਾ ਵਾਪਾਰ ਸੌਦਾ ਵੀ ਅਮੋਲਕ ਹੈ। ਅਮੋਲਕ ਦੇ ਟਕਸਾਲੀ ਮਹਾਂਪੁਰਖ ਤਿੰਨ ਭਾਵ ਗ੍ਰਹਿਣ ਕਰਦੇ ਹਨ: ਜੋ ਬਿਨਾਂ ਮੁੱਲ ਤੋਂ ਮੁਫਤ ਹੀ ਚੀਜ਼ ਮਿਲ ਜਾਵੇ, ਦੂਸਰਾ ਜੋ ਵਿੱਦਿਆ, ਬੁੱਧੀ ਅਤੇ ਧਨ ਨਾਲ ਵੀ ਨਾ ਮਿਲ ਸਕੇ, ਤੀਸਰਾ ਜੋ ਵਾਹਿਗੁਰੂ ਦੀ ਬਖਸ਼ਿਸ਼ ਨਾਲ ਮਿਲੇ, ਉਸ ਨੂੰ ਹੀ ਅਮੋਲਕ ਆਖਿਆ ਜਾਂਦਾ। ਇਹ ਗੁਣ ਪ੍ਰਭੂ ਦੀ ਬਖਸ਼ਿਸ਼ ਨਾਲ ਪ੍ਰਾਪਤ ਹੁੰਦੇ ਹਨ, ਇਸ ਲਈ ਇਹਨਾਂ ਨੂੰ ਵੀ ਅਮੋਲਕ ਕਹਿ ਦਿੱਤਾ ਹੈ। ਇਹਨਾਂ ਦੈਵੀ ਗੁਣਾਂ ਦੇ ਵਾਪਾਰੀਏ ਜਗਿਆਸੂ ਰੂਪ ਵਣਜਾਰੇ ਹੀਰੇ ਰਤਨਾਂ ਵਾਂਗ ਅਮੋਲਕ ਹਨ ਅਤੇ ਇਹਨਾਂ ਦੈਵੀ ਗੁਣਾਂ ਦੇ ਭੰਡਾਰ ਖਜ਼ਾਨੇ ਵੀ ਅਮੋਲਕ ਹਨ। ਅਮੁੱਲ ਆਵਹਿ ਅਮੁੱਲ ਲੈ ਜਾਹੇ, ਅਮੁੱਲ ਪਾਏ ਅਮੁੱਲਾ ਸਮਾਹੇ। ਹਜ਼ੂਰ ਫਰਮਾਉਂਦੇ ਹਨ, ਦੈਵੀ ਗੁਣਾਂ ਰੂਪ ਰਤਨਾਂ ਦੇ ਅਮੋਲਕ ਵਪਾਰੀ ਗੁਰਸਿੱਖ ਗੁਣਾਂ ਦੇ ਮਾਲਕ ਗੁਰੂ ਜੌਹਰੀ ਪਾਸ ਆਉਂਦੇ ਹਨ ਅਤੇ ਅਮੋਲਕ ਗੁਣਾਂ ਰੂਪ ਰਤਨਾਂ ਦਾ ਸੌਦਾ ਖਰੀਦ ਕੇ ਲੈ ਜਾਂਦੇ ਹਨ। ਉਹਨਾਂ ਗੁਰਸਿੱਖਾਂ ਦੇ ਭਾਏ ਕਹੀਏ ਭਾਵ ਅਥਵਾ ਸੁਭਾਵ ਦੀ ਅਮੋਲਕ ਹਨ, ਜੋ ਦੈਵੀ ਗੁਣਾਂ ਰਾਹੀਂ ਅਮੁੱਲਾ ਅਮੋਲਕ ਪ੍ਰਭੂ ਵਿੱਚ ਸਮਾ ਜਾਂਦੇ। ਅਮੁੱਲ ਧਰਮ ਅਮੁੱਲ ਦੀਬਾਣ, ਅਮੁੱਲ ਤੁਲ ਅਮੁੱਲ ਪਰਵਾਣ। ਉਹਨਾਂ ਗੁਰਮੁਖਾਂ ਦਾ ਧਰਮ ਸਿਮਰਨ ਰੂਪ ਅਥਵਾ ਸ੍ਰੇਸ਼ਟ ਆਚਾਰ ਅਤੇ ਵਿਚਾਰ ਰੂਪ ਅਥਵਾ ਬਾਣੀ ਅਤੇ ਬਾਣੇ ਦੀ ਰਹਿਤ ਰੂਪ ਅਮੋਲਕ ਹੈ। ਉਹਨਾਂ ਦਾ ਦੀਬਾਣ ਆਸਰਾ ਸਤਸੰਗ ਅਥਵਾ ਗੁਰੂ ਮੁਸਾਹਿਬ ਵੀ ਅਮੋਲਕ ਹੈ। ਅਮੋਲਕ ਹੀ ਤੁਲ ਬੁੱਧੀ ਰੂਪ ਤਰਾਜੂ ਹੈ ਅਤੇ ਪ੍ਰਵਾਨ ਸ਼ਾਸਤਰ ਪ੍ਰਮਾਣ ਰੂਪ ਅਥਵਾ ਵਿਚਾਰ ਰੂਪ ਵੱਟਾ ਵੀ ਅਮੋਲਕ ਹੈ। ਅਮੁੱਲ ਬਖਸ਼ੀਸ ਅਮੁੱਲ ਨੀਸਾਣ, ਅਮੁੱਲ ਕਰਮ ਅਮੁੱਲ ਫੁਰਮਾਨ। ਉਸ ਪ੍ਰਭੂ ਦੀ ਭਗਤੀ ਅਥਵਾ ਨਾਮ ਦੀ ਬਖਸ਼ਿਸ਼ ਵੀ ਅਮੋਲਕ ਹੈ ਅਤੇ ਨੀਸਾਨ ਪ੍ਰਵਾਨਗੀ ਦਾ ਚਿੰਨ੍ਹ ਭਾਵ ਲੇਖ ਵੀ ਅਮੋਲਕ ਹੈ। ਉਸ ਵਾਹਿਗੁਰੂ ਦਾ ਕਰਮ ਕਿਰਪਾ ਦਾ ਕਾਰਨਾਮਾ ਵੀ ਅਮੋਲਕ ਹੈ ਅਤੇ ਉਸ ਪ੍ਰਭੂ ਦਾ ਫਰਮਾਨ ਹੁਕਮ ਭਾਵ ਦਰਗਾਹੀ ਸੱਦਾ ਵੀ ਅਮੋਲਕ ਹੈ।
ਅਮੁੱਲੋ ਅਮੁੱਲ ਆਖਿਆ ਨ ਜਾਏ, ਆਖ ਆਖ ਰਹੇ ਲਿਵ ਲਾਏ। ਹਜੂਰ ਫਰਮਾਉਂਦੇ ਹਨ, ਐ ਸਿੱਧ ਲੋਕੋ, ਉਹ ਪ੍ਰਭੂ ਵੀ ਅਮੋਲਕ ਹੈ, ਉਸ ਨਾਲ ਸੰਬੰਧਿਤ ਹਰ ਵਸਤੂ ਅਤੇ ਗੁਣ ਵੀ ਅਮੋਲਕ ਹੀ ਹਨ। ਇਸ ਲਈ ਉਸ ਬਾਰੇ ਕੁਝ ਬਿਆਨ ਨਹੀਂ ਕੀਤਾ ਜਾ ਸਕਦਾ। ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ, ਮਹਾਰਾਜ ਜੀ, ਜੇ ਉਸ ਅਮੋਲਕ ਪ੍ਰਭੂ ਬਾਰੇ ਕੁਝ ਵੀ ਬਿਆਨ ਨਹੀਂ ਕੀਤਾ ਜਾ ਸਕਦਾ, ਤਾਂ ਜਿਹੜੇ ਰਿਸ਼ੀ ਮੁਨੀ ਭਗਤ ਲੋਕ ਉਸ ਬਾਰੇ ਕੁਝ ਆਖਣ ਦਾ ਯਤਨ ਕਰਦੇ ਆ, ਉਹਨਾਂ ਦੀ ਕੀ ਦਸ਼ਾ ਹੁੰਦੀ ਹੈ? ਤਾਂ ਹਜੂਰ ਫਰਮਾਉਂਦੇ ਆ, ਐ ਸਿੱਧ ਲੋਕੋ, ਰਿਖੀ ਮੁਨੀ ਭਗਤੀ ਕਰਨ ਵਾਲੇ ਉਸ ਪ੍ਰਭੂ ਦੇ ਬੇਅੰਤ ਗੁਣਾਂ ਨੂੰ ਆਖ ਆਖ ਕੇ ਥੱਕ ਜਾਂਦੇ ਹਨ, ਫਿਰ ਉਸੇ ਵਿੱਚ ਹੀ ਸੁਰਤ ਜੋੜ ਕੇ ਲੀਨ ਹੋ ਜਾਂਦੇ ਹਨ। ਉਸ ਪ੍ਰਭੂ ਦੇ ਗੁਣਾਂ ਨੂੰ ਕੌਣ-ਕੌਣ ਉਚਾਰਨ ਕਰਦੇ ਹਨ, ਉਹਨਾਂ ਬਾਰੇ ਅੱਗੇ ਵੇਰਵੇ ਨਾਲ ਸਤਿਗੁਰੂ ਬਿਆਨ ਕਰ ਰਹੇ ਆ। ਆਖੈ ਵੇਦ ਪਾਠ ਪੁਰਾਣ, ਆਖੈ ਪੜ੍ਹੇ ਕਰੈ ਵਖਿਆਣ। ਸਤਿਗੁਰੂ ਜੀ ਫਰਮਾਉਂਦੇ ਹਨ, ਐ ਸਿੱਧ ਲੋਕੋ, ਉਸ ਅਕਾਲ ਪੁਰਖ ਦੇ ਸੰਬੰਧ ਵਿੱਚ ਚਾਰ ਵੇਦ ਪਾਠ ਵਿਆਕਰਣ, ਅਠਾਰਾਂ ਪੁਰਾਣ, ਇਹਨਾਂ ਦੇ ਕਰਤਾ ਵੈਦਿਕ ਰਿਖੀ, ਪਾਣਿਨੀ ਮੁਨੀ ਅਤੇ ਬਿਆਸ ਜਿਹੇ ਵੀ ਉਚਾਰਨ ਕਰਦੇ ਹਨ। ਪੜ੍ਹੇ ਪੜ੍ਹਨ ਵਾਲੇ ਵਿਦਿਆਰਥੀ ਵੀ ਉਸ ਪ੍ਰਭੂ ਬਾਰੇ ਕੁਝ ਆਖਦੇ ਹਨ ਅਤੇ ਪੰਡਿਤ ਲੋਕ ਅੱਗੇ ਵਖਿਆਣ ਅਨੁਵਾਦ ਕਰ ਕਰਕੇ ਸਮਝਾਉਂਦੇ ਹਨ। ਆਖਹਿ ਬਰਮੇ ਆਖਹਿ ਇੰਦ, ਆਖਹਿ ਗੋਪੀ ਤੈ ਗੋਵਿੰਦ। ਐ ਸਿੱਧ ਪੁਰਸ਼ੋ, ਕਈ ਸ੍ਰਿਸ਼ਟੀ ਪੈਦਾ ਕਰਨ ਵਾਲੇ ਬ੍ਰਹਮੇ ਦੇਵਤੇ ਉਸ ਪ੍ਰਭੂ ਦੇ ਜਸ ਨੂੰ ਆਖਦੇ ਹਨ ਅਤੇ ਅਨੇਕਾਂ ਇੰਦ ਦੇਵਤਿਆਂ ਦੇ ਪਾਤਸ਼ਾਹ ਇੰਦਰ ਵੀ ਉਸ ਪ੍ਰਭੂ ਦੇ ਜਸ ਨੂੰ ਉਚਾਰਨ ਕਰਦੇ ਹਨ। ਅਨੇਕਾਂ ਗੋਪੀਆਂ ਅਤੇ ਗਵਾਲੇ ਵੀ ਉਸ ਪ੍ਰਭੂ ਦੇ ਜਸ ਨੂੰ ਉਚਾਰਨ ਕਰਦੇ ਹਨ। ਅਥਵਾ ਗੋਪੀਆਂ ਤੈ ਕਹੀਏ ਅਤੇ ਗੋਵਿੰਦ ਕ੍ਰਿਸ਼ਨ ਆਦਿਕ ਅਵਤਾਰ ਵੀ ਉਸ ਪ੍ਰਭੂ ਦੇ ਜਸ ਨੂੰ ਉਚਾਰਨ ਕਰਦੇ ਹਨ। ਆਖਹਿ ਈਸਰ ਆਖਹਿ ਸਿੱਧ, ਆਖੈ ਕੇਤੇ ਕੀਤੇ ਬੁੱਧ। ਸਤਿਗੁਰੂ ਜੀ ਫਰਮਾਉਂਦੇ ਹਨ, ਅਨੇਕਾਂ ਹੀ ਈਸਰ ਸ਼ਿਵਜੀ ਅਤੇ ਸ਼ਿਵਾਂ ਦੇ ਉਪਾਸ਼ਕ ਸਿੱਧ ਕਪਿਲ ਮੁਨੀ ਆਦਿਕ ਚੁਰਾਸੀ ਸਿੱਧ ਵੀ ਉਸ ਪ੍ਰਭੂ ਦੇ ਜਸ ਨੂੰ ਉਚਾਰਨ ਕਰਦੇ। ਕਿਤਨੇ ਹੀ ਪੈਦਾ ਕੀਤੇ ਹੋਏ ਬੁੱਧ ਅਵਤਾਰ ਜਿਹੇ ਬੁੱਧੀਮਾਨ ਲੋਕ ਉਸ ਪ੍ਰਭੂ ਦੇ ਜਸ ਨੂੰ ਉਚਾਰਨ ਕਰਦੇ ਹਨ। ਆਖਹਿ ਦਾਨਵ ਆਖਹਿ ਦੇਵ, ਆਖਹਿ ਸੁਰ ਨਰ ਮੁਨ ਜਨ ਸੇਵ। ਹਜੂਰ ਫਰਮਾਉਂਦੇ ਹਨ, ਦਾਨਵ ਹੁੰਦਾ ਦੈਂਤ ਅਤੇ ਦੇਵਤੇ ਵੀ ਉਸ ਪ੍ਰਭੂ ਦੇ ਜਸ ਨੂੰ ਉਚਾਰਨ ਕਰਦੇ। ਅਨੇਕਾਂ ਸੁਰ ਬ੍ਰਹਮਾ ਦੇ ਸੰਕਲਪ ਤੋਂ ਪੈਦਾ ਹੋਏ ਦੇਵਤੇ ਮਨੁੱਖ, ਮੁਨੀ ਲੋਕ ਅਤੇ ਸੇਵ ਸੇਵਾ ਕਰਨ ਵਾਲੇ ਅਥਵਾ ਸੇਵੀ ਮਤ ਵਾਲੇ ਲੋਕ ਵੀ ਉਸ ਪ੍ਰਭੂ ਦੇ ਜਸ ਨੂੰ ਉਚਾਰਨ ਕਰਦੇ ਹਨ। ਕੇਤੇ ਆਖਹਿ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ।
ਐ ਸਿੱਧ ਲੋਕੋ, ਕਿੰਨੇ ਹੀ ਲੋਕ ਉਸ ਪ੍ਰਭੂ ਦੇ ਜਸ ਨੂੰ ਉਚਾਰਨ ਕਰਦੇ ਹਨ, ਕਈ ਉਚਾਰਨ ਕਰਨ ਦਾ ਯਤਨ ਕਰ ਰਹੇ ਹਨ ਅਤੇ ਕਿੰਨੇ ਹੀ ਕੁਝ ਕਹਿ ਕਹਿ ਕੇ ਇੱਥੋਂ ਉੱਠ ਉੱਠ ਕੇ ਤੁਰੇ ਜਾ ਰਹੇ। ਭਾਵ ਤਿੰਨੇ ਕਾਲਾਂ ਵਿੱਚ ਹੀ ਬੇਅੰਤ ਜੀਵ ਉਸ ਪ੍ਰਭੂ ਦੇ ਜਸ ਨੂੰ ਕਹਿੰਦੇ ਰਹੇ, ਕਹਿ ਰਹੇ ਹਨ ਅਤੇ ਕਹਿੰਦੇ ਰਹਿਣਗੇ। ਪਰ ਹਜ਼ੂਰ ਫਰਮਾਉਂਦੇ ਆ, ਏਤੇ ਕੀਤੇ ਹੋਰ ਕਰੇ ਤਾ ਆਖ ਨ ਸਕੈ ਕੇਈ ਕੇ। ਜਿੰਨੇ ਪਿੱਛੇ ਉਸ ਪ੍ਰਭੂ ਦੇ ਜਸ ਨੂੰ ਉਚਾਰਨ ਕਰਦੇ ਰਹੇ ਆ, ਭਾਵੇਂ ਇੰਨੇ ਹੋਰ ਜੀਵ ਪਰਮੇਸ਼ਰ ਪੈਦਾ ਕਰ ਦੇਵੇ, ਤਾਂ ਵੀ ਉਹ ਸਾਰੇ ਰਲ ਕੇ ਕੇਈ ਕੇ ਭਾਵ ਅਨੇਕਾਂ ਵੀ ਉਸ ਪ੍ਰਭੂ ਦੇ ਜਸ ਨੂੰ ਉਚਾਰਨ ਨਹੀਂ ਕਰ ਸਕਦੇ। ਸਿੱਧਾਂ ਨੇ ਪ੍ਰਸ਼ਨ ਕੀਤਾ, ਮਹਾਰਾਜ, ਆਪ ਜੀ ਨੇ ਤਾਂ ਉਸ ਪ੍ਰਭੂ ਨੂੰ ਜਾਣਿਆ ਹੋਇਆ ਹੈ, ਆਪ ਜੀ ਹੀ ਕਿਰਪਾ ਕਰਕੇ ਦੱਸੋ ਕਿ ਉਹ ਕਿੰਨਾ ਕੁ ਵੱਡਾ ਹੈ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਫਰਮਾਉਂਦੇ, ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਐ ਸਿੱਧ ਲੋਕੋ, ਜਿੰਨਾ ਵੱਡਾ ਹੋਣਾ ਉਸ ਨੂੰ ਪਾਉਂਦਾ ਹੈ, ਓਨਾ ਹੀ ਵੱਡਾ ਉਹ ਵਾਹਿਗੁਰੂ ਹੋ ਜਾਂਦਾ। ਭਾਵ ਉਹ ਪ੍ਰਭੂ ਵੱਡਿਆਂ ਤੋਂ ਵੱਡਾ ਅਤੇ ਛੋਟਿਆਂ ਤੋਂ ਛੋਟਾ ਹੈ। ਸੁਰਤੀ ਪ੍ਰਮਾਣ ਅਣੂ ਔਰ ਅਣੂ ਆਣ ਮਹਿਦੋ ਮਹਿ ਆਨ, ਸੂਖਮ ਤੇ ਸੂਖਮ ਕਰ ਚੀਨੇ ਬ੍ਰਿਧਨ ਬ੍ਰਿਧ ਬਤਾਏ। ਭਾਵ ਉਹ ਪ੍ਰਭੂ ਕੁਦਰਤ ਦਾ ਮਾਲਕ ਹੈ, ਆਪਣੇ ਬਾਰੇ ਉਹ ਸੱਚਾ ਪ੍ਰਭੂ ਆਪ ਹੀ ਸਹੀ ਰੂਪ ਵਿੱਚ ਜਾਣਦਾ ਹੈ ਕਿ ਉਹ ਕਿੰਨਾ ਕੁ ਵੱਡਾ ਹੈ, ਹੋਰ ਕੋਈ ਨਹੀਂ ਜਾਣ ਸਕਦਾ। ਜੇ ਕੋ ਆਖੈ ਬੋਲ ਵਿਗਾੜ, ਤਾ ਲਿਖੀਐ ਸਿਰ ਗਾਵਾਰਾ ਗਾਵਾਰ। ਤਾ ਲਿਖੀਐ ਸਿਰ ਗਵਾਰਾ ਗਾਵਾਰ। ਹਜੂਰ ਫਰਮਾਉਂਦੇ ਹਨ, ਜੇ ਕੋਈ ਬੋਲ ਵਿਗਾੜ ਬੜਬੋਲਾ ਝਗੜਾਲੂ ਪੁਰਸ਼ ਆਖੇ ਕਿ ਮੈਂ ਉਸ ਵਾਹਿਗੁਰੂ ਬਾਰੇ ਦੱਸ ਸਕਦਾ ਹਾਂ, ਤਾਂ ਉਸ ਮਨੁੱਖ ਦੇ ਸਿਰ ਤੇ ਗਾਵਾਰਾ ਗਾਵਾਰ ਮੂਰਖਾਂ ਸਿਰ ਮੂਰਖੇ ਲੇਖ ਪੈ ਜਾਂਦਾ ਹੈ। ਭਾਵ ਉਸ ਨੂੰ ਅਸੰਖ ਮੂਰਖ ਅੰਧ ਘੋਰ ਪਦਵੀ ਪ੍ਰਾਪਤ ਹੁੰਦੀ ਹੈ। ਸਿੱਧਾਂ ਨੇ ਪ੍ਰਸ਼ਨ ਕੀਤਾ, ਐ ਸਤਿਗੁਰੂ ਜੀ, ਤੁਸਾਂ ਉਸ ਅਕਾਲ ਪੁਰਖ ਦੇ ਸਬੰਧ ਵਿੱਚ ਉਸ ਨੂੰ ਅਮੋਲਕ ਅਤੇ ਅਕਥ ਸਰੂਪ ਵਰਣਨ ਕੀਤਾ ਹੈ। ਹੁਣ ਆਪ ਜੀ ਉਸ ਪ੍ਰਭੂ ਦੇ ਦਰ ਘਰ ਬਾਰੇ ਕੁਝ ਚਾਨਣਾ ਪਾਓ। ਤਾਂ ਹਜੂਰ ਫਰਮਾਉਂਦੇ ਆ, ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਐ ਸਿੱਧ ਲੋਕੋ, ਉਸ ਪ੍ਰਭੂ ਦਾ ਦਰ ਕਿਹੋ ਜਿਹਾ ਵਰਣਨ ਕਰੀਏ ਅਤੇ ਉਸ ਪ੍ਰਭੂ ਦਾ ਘਰ ਕਿਹੋ ਜਿਹਾ ਵਰਣਨ ਕਰੀਏ। ਭਾਵ ਉਸ ਪ੍ਰਭੂ ਦਾ ਦਰ ਤੇ ਘਰ ਅਚਰਜ ਰੂਪ ਹੈ, ਜਿਸ ਦਰ ਤੇ ਘਰ ਵਿੱਚ ਬੈਠ ਕੇ ਉਹ ਪ੍ਰਭੂ ਸਾਰੇ ਜੀਵਾਂ ਦੀ ਸੰਭਾਲ ਕਰਦਾ ਹੈ। gurbani ਵਿੱਚ ਤਿੰਨ ਸੌ ਦਰ ਆਏ ਹਨ। ਪਹਿਲਾ rehrassahib ਜੀ ਦੇ ਆਰੰਭ ਵਿੱਚ, ਜਿਸ ਬਾਰੇ ਮਹਾਂਪੁਰਸ਼ਾਂ ਦਾ ਖਿਆਲ ਹੈ ਕਿ ਅਕਾਲ ਪੁਰਖ ਦੇ ਸਨਮੁਖ ਉਚਾਰਨ ਕੀਤਾ ਗਿਆ ਹੈ।
ਦੂਜਾ ਜੋ ਸੋਦਰ ਇਹ ਆਸਾ ਰਾਗ ਦੇ ਆਰੰਭ ਵਿੱਚ ਕੁਝ ਅੱਖਰ ਅਤੇ ਲਗ ਮਾਤਰ ਦੇ ਭੇਦ ਕਰਕੇ ਲਿਖਿਆ, ਉਹ ਭੈਣ ਬੇਬੇ ਨਾਨਕੀ ਜੀ ਦੇ ਪਰਥਾਏ ਉਚਾਰਨ ਕੀਤਾ ਹੋਇਆ ਦੱਸਦੇ ਹਨ। ਤੀਜਾ ਸੋਦਰ ਇਹ japjisahib ਵਾਲਾ ਹੈ, ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਵਿਚਾਰ ਸਰਵਣ ਕਰ ਰਹੇ ਹੋ, ਜੋ ਸਿੱਧਾਂ ਨਾਲ ਪ੍ਰਸ਼ਨ ਉੱਤਰੀ ਵਿਚਾਰ ਹੁੰਦਿਆਂ ਉਚਾਰਨ ਕੀਤਾ ਗਿਆ ਹੈ। ਇਸ ਦੇ ਹੋਰ ਵੀ ਬੇਅੰਤ ਅਰਥ ਹਨ। ਪਹਿਲਾ ਦਰ ਸਾਧ ਸੰਗਤ ਤੇ ਘਰ ਬੈਕੁੰਠ, ਦੂਜਾ ਦਰ ਸੰਸਾਰ ਤੇ ਘਰ ਪਰਲੋਕ, ਤੀਜਾ ਦਰ ਮੁਖ ਤੇ ਘਰ ਹਿਰਦਾ, ਚੌਥਾ ਦਰ ਗਿਆਨ ਤੇ ਘਰ ਸਰੂਪ, ਪੰਜਵਾਂ ਦਰ ਇੰਦਰੀਏ ਤੇ ਘਰ ਆਤਮਾ ਸਰੂਪ। ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਹੇ ਵਾਹਿਗੁਰੂ, ਤੇਰੇ ਦਰ ਤੇ ਅਨੇਕਾਂ ਵਾਜੇ ਵੱਜ ਰਹੇ ਹਨ ਅਤੇ ਅਣਗਿਣਤ ਹੀ ਉਹਨਾਂ ਵਿੱਚੋਂ ਨਾਦ, ਧੁਨਾਂ ਅਥਵਾ ਸੁਰਾਂ ਨਿਕਲ ਰਹੀਆਂ। ਕਿੰਨੇ ਹੀ ਇਹਨਾਂ ਵਾਜਿਆਂ ਦੇ ਨਾਰਦ, ਤੂੰਬਰ ਆਦਿਕ ਵਜੰਤਰੀ ਹਨ। ਕੇਤੇ ਰਾਗ ਪਰੀ ਸਿਉ ਕਹੀਅਨ ਕੇਤੇ ਗਾਵਣ ਹਾਰੇ। ਹੇ ਪ੍ਰਭੂ, ਤੇਰੇ ਦਰ ਘਰ ਅੰਦਰ ਰਾਗ ਅਤੇ ਪਰੀ ਰਾਗਣੀਆਂ ਆਪਣੇ ਪਰਿਵਾਰਾਂ ਸਮੇਤ ਪ੍ਰਭੂ ਦੇ ਜਸ ਨੂੰ ਅਲਾਪ ਰਹੀਆਂ। ਕਿੰਨੇ ਹੀ ਉਹਨਾਂ ਰਾਗ ਰਾਗਣੀਆਂ ਨੂੰ ਗਾਉਣ ਵਾਲੇ ਹਾਹਾ ਹੂਹੂ ਆਦਿਕ ਗੰਧਰਬ ਹਨ। ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਹੇ ਵਾਹਿਗੁਰੂ, ਪੌਣ ਪਾਣੀ ਅਗਨੀ ਆਦਿਕ ਤੱਤ ਵੀ ਤੋਹਨੋ ਤੈਨੂੰ ਭਾਵ ਤੇਰੇ ਜਸ ਨੂੰ ਗਾਉਂਦੇ ਹਨ, ਅਥਵਾ ਤ੍ਰਿਗੁਣੀ ਜੀਵ ਅਤੇ ਤਿੰਨੇ ਹੀ ਦੇਵਤੇ ਬ੍ਰਹਮਾ, ਵਿਸ਼ਨੂੰ, ਸ਼ਿਵਜੀ ਤੇਰੇ ਜਸ ਨੂੰ ਗਾਉਂਦੇ ਹਨ ਅਤੇ ਧਰਮਰਾਜ ਵੀ ਤੇਰੇ ਦੁਆਰੇ ਦਰ ਤੇ ਖੜਾ ਤੇਰੇ ਜਸ ਨੂੰ ਗਾ ਰਿਹਾ ਹੈ। ਗਾਵੈ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਚਿੱਤਰ ਗੁਪਤ ਉਹ ਦੋ ਸ਼ਕਤੀਆਂ ਹਨ ਜੋ ਵੀ ਜੀਵ ਚੰਗੇ ਮੰਦੇ ਕਰਮ ਕਰਦੇ ਆ, ਉਹਨਾਂ ਨੂੰ ਗੁਪਤ ਤੌਰ ਤੇ ਲਿਖੀ ਜਾਂਦੇ ਆ ਅਤੇ ਉਹਨਾਂ ਦੇ ਲਿਖੇ ਹਿਸਾਬ ਨੂੰ ਅੱਗੇ ਧਰਮਰਾਜ ਵਿਚਾਰਦਾ। ਹਜ਼ੂਰ ਫਰਮਾਉਂਦੇ ਹਨ ਕਿ ਚਿੱਤਰ ਗੁਪਤ ਜੋ ਜੀਵਾਂ ਦੇ ਹਰ ਕਰਮ ਨੂੰ ਲਿਖਣਾ ਜਾਣਦੇ ਆ, ਉਹ ਵੀ ਉਸ ਪ੍ਰਭੂ ਦੇ ਜਸ ਨੂੰ ਗਾਉਂਦੇ, ਜਿਨ੍ਹਾਂ ਦੀ ਲਿਖ ਲਿਖ ਲਿਖੀ ਲਿਖਤ ਨੂੰ ਧਰਮ ਰਾਜਾ ਵਿਚਾਰਦਾ, ਉਹ ਵੀ ਉਸ ਪ੍ਰਭੂ ਦੇ ਜਸ ਨੂੰ ਗਾ ਰਹੇ ਆ। ਗਾਵਹਿ ਈਸਰ ਬਰਮਾ ਦੇਵੀ ਸੋਹਨ ਸਦਾ ਸਵਾਰੇ। ਈਸਰ, ਸ਼ਿਵਜੀ, ਬ੍ਰਹਮਾ ਅਤੇ ਦੇਵੀ ਪ੍ਰਕਰਨ ਅਨੁਸਾਰ ਵਿਸ਼ਨੂੰ, ਇਹ ਵੀ ਉਸ ਪ੍ਰਭੂ ਦੇ ਜਸ ਨੂੰ ਗਾਉਂਦੇ, ਅਥਵਾ ਦੇਵੀ ਦੇਵੀਆਂ ਵੀ ਉਸ ਪ੍ਰਭੂ ਦੇ ਜਸ ਨੂੰ ਗਾ ਰਹੀਆਂ, ਹਮੇਸ਼ਾ ਸਵਾਰੇ ਸਵਾਰ ਸਵਾਰ ਕੇ ਜਸ ਨੂੰ ਗਾਉਂਦੇ ਹੋਏ ਸੋਭਾ ਪਾ ਰਹੇ ਹਨ, ਅਥਵਾ ਉਸ ਪ੍ਰਭੂ ਦੇ ਸਵਾਰੇ ਹੋਏ ਦੇਵਤੇ ਜਸ ਨੂੰ ਗਾਉਂਦੇ ਹੋਏ ਸੋਭਾ ਪ੍ਰਾਪਤ ਕਰਦੇ ਹਨ।
ਗਾਵੈ ਇੰਦ ਇਦਾਸਣ ਬੈਠੇ ਦੇਵਤਿਆਂ ਦਰ ਨਾਲੇ। ਇੰਦਰ ਦੇਵਤਿਆਂ ਦੇ ਪਾਤਸ਼ਾਹ ਇਦਾਸਣ ਇੰਦਰ ਦੇ ਤਖਤ ਤੇ ਬੈਠ ਕੇ ਦੇਵਤਿਆਂ ਦੇ ਨਾਲ ਦਰ ਉਸ ਪ੍ਰਭੂ ਦੇ ਦਰ ਤੇ ਜਸ ਨੂੰ ਗਾਉਂਦੇ ਹਨ। ਅਥਵਾ ਦੇਵਤ ਆਦਰ, ਦੇਵਤੇ ਆਦਰ ਨਾਲ ਪ੍ਰਭੂ ਦਾ ਜਸ ਗਾਉਂਦੇ ਹਨ। ਗਾਵੈ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਸਿੱਧ ਲੋਕ ਸਮਾਧੀ ਵਿੱਚ ਬੈਠ ਕੇ ਉਸ ਪ੍ਰਭੂ ਦੇ ਜਸ ਨੂੰ ਗਾ ਰਹੇ ਅਤੇ ਵਿਚਾਰੇ ਸਾਧ ਨਿਸ਼ਕਪਟ ਸੁਭਾਅ ਵਾਲੇ ਗਰੀਬੜੇ ਸਾਧੂ ਉਸ ਪ੍ਰਭੂ ਦੇ ਜਸ ਨੂੰ ਗਾਉਂਦੇ ਹਨ। ਅਥਵਾ ਵਿਚਾਰੇ ਤੋਂ ਵਿਚਾਰ ਵਿਚਾਰ ਕੇ ਸਾਧੂ ਲੋਕ ਉਸ ਪ੍ਰਭੂ ਦੇ ਜਸ ਨੂੰ ਗਾਉਂਦੇ ਹਨ। ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ। ਜਤੀ ਬ੍ਰਹਮਚਾਰੀ ਅੱਠ ਪ੍ਰਕਾਰ ਦਾ ਕਾਮ ਜਿੱਤਣ ਵਾਲੇ, ਸਤੀ ਸਤ ਪ੍ਰਤੱਗੀ ਅਥਵਾ ਦਾਨੀ ਅਤੇ ਸੰਤੋਖੀ ਸਬਰ ਸ਼ੁਕਰ ਦੇ ਧਾਰਨੀ ਪੁਰਸ਼ ਉਸ ਪ੍ਰਭੂ ਦੇ ਜਸ ਨੂੰ ਗਾਉਂਦੇ ਹਨ। ਵੀਰ ਕਰਾਰੇ ਤਕੜੇ ਬਹਾਦਰ ਸੂਰਮੇ ਅਰਜਨ ਭੀਮ ਖੜਗ ਸਿੰਘ ਵਰਗੇ ਵੀ ਉਸ ਪ੍ਰਭੂ ਦੇ ਜਸ ਨੂੰ ਗਾਉਂਦੇ ਹਨ। ਅਥਵਾ ਬਵੰਜਾ ਵੀਰ ਹਨੂਮਾਨ ਭੈਰੋਂ ਆਦਿਕ ਉਸ ਪ੍ਰਭੂ ਦੇ ਜਸ ਨੂੰ ਗਾਉਂਦੇ ਹਨ। ਗਾਵਨ ਪੰਡਿਤ ਪੜਨ ਰਖੀਸਰ ਜੁਗ ਜੁਗ ਵੇਦਾ ਨਾਲੇ। ਵੇਦ ਪੜਨ ਵਾਲੇ ਪੰਡਿਤ ਹਰ ਜੁਗ ਜੁਗ ਦੇ ਵੇਦ ਨਾਲ ਅਤੇ ਰਖੀਸਰ ਵੱਡੇ ਰਿਖੀ ਭਾਵ ਵੈਦਿਕ ਰਿਖੀ ਸਾਰੇ ਹੀ ਉਸ ਪ੍ਰਭੂ ਦੇ ਜਸ ਨੂੰ ਗਾ ਰਹੇ। ਗਾਵਹਿ ਮੋਹਣੀਆਂ ਮਨ ਮੋਹਨ ਸੁਰਗਾ ਮਛ ਪਇਆਲੇ। ਮਨ ਨੂੰ ਮੋਹਿਤ ਕਰਨ ਵਾਲੀਆਂ ਸਵਰਗ ਲੋਕ, ਮਛ ਮਾਤ ਲੋਕ ਅਤੇ ਪਤਾਲ ਲੋਕ ਦੀਆਂ ਮੋਹਣੀਆਂ ਇਸਤਰੀਆਂ ਵੀ ਉਸ ਪ੍ਰਭੂ ਦੇ ਜਸ ਨੂੰ ਗਾਉਂਦੀਆਂ ਹਨ। ਗਾਵਨ ਰਤਨ ਉਪਾਏ ਤੇਰੇ ਅੱਠ ਸੱਠ ਤੀਰਥ ਨਾਲੇ। ਹੇ ਵਾਹਿਗੁਰੂ, ਖੀਰ ਸਮੁੰਦਰ ਨੂੰ ਰਿੜਕ ਕੇ ਪੈਦਾ ਕੀਤੇ ਹੋਏ ਤੇਰੇ ਚੌਦਾਂ ਰਤਨ। ਦੋਹਰਾ। ਸ੍ਰੀ ਮਨ ਰੰਭਾ ਬਾਰਨੀ ਧਨਖ ਧਨੰਤਰ ਬਾਜ, ਕਾਮ ਧੇਨ ਵਿਖ ਸਸ ਕਲਪੱਤਰ ਸੰਖ ਅਮੀ ਗਜਰਾਜ। ਇਹ ਵੀ ਤੇਰੇ ਜਸ ਨੂੰ ਗਾਉਂਦੇ ਹਨ। ਇਹਨਾਂ ਦੇ ਨਾਲ ਹੀ ਹਿੰਦੂਆਂ ਦੇ ਅਠਾਹਠ ਤੀਰਥ ਵੀ ਤੇਰੇ ਜਸ ਨੂੰ ਗਾ ਰਹੇ ਅਥਵਾ ਅਠਾਹਠ ਤੀਰਥ ਆਪੋ ਆਪਣੇ ਮਹਾਤਮ ਨਾਲ ਤੇਰੇ ਜਸ ਨੂੰ ਗਾਉਂਦੇ। ਗਾਵਹਿ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ। ਹੇ ਵਾਹਿਗੁਰੂ, ਜੋਧ ਹੁੰਦਾ ਰਥੀ, ਮਹਾਬਲ ਮਹਾਰਥੀ ਅਤੇ ਸੂਰਾ ਅਤਿ ਰਥੀ ਸੂਰਮੇ ਤੇਰੇ ਜਸ ਨੂੰ ਗਾਉਂਦੇ। ਅਥਵਾ ਸਰੀਰ, ਇੰਦਰੀਏ ਅਤੇ ਮਨ ਤੇ ਫਤਿਹ ਪ੍ਰਾਪਤ ਕਰਨ ਵਾਲੇ ਸੰਤ ਸੂਰਮੇ ਤੇਰੇ ਜਸ ਨੂੰ ਗਾਉਂਦੇ ਹਨ। ਚਾਰੇ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ, ਇਹਨਾਂ ਸਾਰੀਆਂ ਹੀ ਖਾਣੀਆਂ ਦੇ ਜੀਵ ਤੇਰੇ ਜਸ ਨੂੰ ਗਾ ਰਹੇ। ਗਾਵਹਿ ਖੰਡ ਮੰਡਲ ਵਰਭੰਡਾ।
ਕਰ ਕਰ ਰਖੇ ਧਾਰੇ। ਹੇ ਵਾਹਿਗੁਰੂ, ਸਾਰੇ ਬ੍ਰਹਿਮੰਡ ਮੰਡਲ, ਗ੍ਰਹਿ ਅਥਵਾ ਲੋਕ, ਖੰਡ, ਧਰਤੀ ਦੇ ਵੱਖ-ਵੱਖ ਭਾਗ ਇਹ ਵੀ ਅਤੇ ਇਹਨਾਂ ਵਿੱਚ ਵਸਣ ਵਾਲੇ ਜੀਵ ਸਾਰੇ ਹੀ ਤੇਰੇ ਜਸ ਨੂੰ ਗਾਉਂਦੇ ਹਨ। ਹੇ ਵਾਹਿਗੁਰੂ, ਜੋ ਤੁਸੀਂ ਪੈਦਾ ਕਰ ਕਰਕੇ ਫਿਰ ਵੱਖੋ ਵੱਖਰੇ ਸਥਾਨਾਂ ਤੇ ਟਿਕਾ ਕੇ ਰੱਖੇ ਹੋਏ ਹਨ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੇ ਵਾਹਿਗੁਰੂ, ਉਹੀ ਤੈਨੂੰ ਗਾਉਂਦੇ ਆ ਜੋ ਤੈਨੂੰ ਭਾਉਂਦੇ ਹਨ। ਹੇ ਰਸਾਲੇ ਰਸਾਂ ਦੇ ਆਲੇ ਘਰ ਵਾਹਿਗੁਰੂ, ਤੇਰੇ ਭਗਤ ਤੇਰੇ ਪ੍ਰੇਮ ਵਿੱਚ ਰੰਗੇ ਹੋਏ ਤੇਰਾ ਜਸ ਗਾਉਂਦੇ ਹਨ, ਅਥਵਾ ਤੇਰੇ ਭਗਤ ਤੇਰੇ ਪ੍ਰੇਮ ਵਿੱਚ ਰੰਗੇ ਹੋਏ ਰਸਾਲੇ ਰਸ ਦਾ ਘਰ ਰਸੀਏ ਬਣ ਗਏ ਹਨ ਅਥਵਾ ਸੁੰਦਰ ਬਣ ਗਏ ਹਨ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਹੇ ਅਕਾਲ ਪੁਰਖ, ਹੋਰ ਵੀ ਕਿੰਨੇ ਜੀਵ ਜੰਤ ਤੇਰੇ ਜਸ ਨੂੰ ਗਾਉਂਦੇ ਹਨ, ਉਹ ਮੇਰੇ ਚਿੱਤ ਵਿੱਚ ਯਾਦ ਨਹੀਂ ਆ ਸਕਦੇ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਫਿਰ ਮੈਂ ਉਹਨਾਂ ਦੀ ਕੀ ਵਿਚਾਰ ਕਰ ਸਕਦਾ ਹਾਂ, ਭਾਵ ਉਹ ਮੇਰੀ ਸਮਝ ਤੋਂ ਬਾਹਰ ਹਨ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਅਨਿਆ ਪੁਰਖ ਵਿੱਚ ਫਰਮਾਉਂਦੇ ਹਨ, ਐ ਸਿੱਧ ਲੋਕੋ, ਉਹ ਪ੍ਰਭੂ ਹਮੇਸ਼ਾ ਰਹਿਣ ਵਾਲਾ ਹੈ, ਉਹੀ ਸੱਚਾ ਪ੍ਰਭੂ ਪਿੱਛੇ ਸੀ। ਸਾਹਿਬ ਸਾਚਾ, ਉਹੀ ਸੱਚਾ ਸਾਹਿਬ ਵਰਤਮਾਨ ਕਾਲ ਵਿੱਚ ਹੈ, ਉਹੀ ਅੱਗੇ ਨੂੰ ਹੋਵੇਗਾ। ਜਿਸ ਵਾਹਿਗੁਰੂ ਦੀ ਨਾਈ ਮਹਿਮਾ ਅਥਵਾ ਵਡਿਆਈ ਵੀ ਸੱਚੀ ਹੈ। ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਜਿਸ ਪ੍ਰਭੂ ਨੇ ਇਹ ਸਾਰੀ ਸੰਸਾਰ ਦੀ ਰਚਨਾ ਰਚੀ ਹੈ, ਉਹ ਵਾਹਿਗੁਰੂ ਤਿੰਨੇ ਕਾਲਾਂ ਵਿੱਚ ਵਿਆਪਕ ਹੈ। ਹੈ ਵਰਤਮਾਨ ਕਾਲ ਵਿੱਚ, ਭੀ ਭੂਤ ਕਾਲ ਵਿੱਚ ਅਤੇ ਹੋਸੀ ਭਵਿੱਖ ਕਾਲ ਵਿੱਚ ਵੀ ਰਹੇਗਾ। ਨਾ ਕਦੇ ਉਹ ਜਾਏ ਪੈਦਾ ਹੋਇਆ, ਨਾ ਹੀ ਕਦੇ ਜਾਸੀ ਮਰ ਕੇ ਜਾਏਗਾ। ਭਾਵ ਉਹ ਤ੍ਰੈਈ ਕਾਲ ਅਬਾਧ ਸਰੂਪ ਹੈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਜਿਸ ਵਾਹਿਗੁਰੂ ਨੇ ਆਪਣੀ ਮਾਇਆ ਸ਼ਕਤੀ ਦੁਆਰਾ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਅਨੇਕਾਂ ਜਿਨਸੀ ਨਸਲਾਂ, ਜਿਨਸਾਂ, ਕਿਸਮਾਂ ਵਿੱਚ ਭਾਂਤੀ ਤਰ੍ਹਾਂ ਤਰ੍ਹਾਂ ਦੀ ਅਤੇ ਰੰਗਾਂ ਰੰਗਾਂ ਦੀ ਵੰਨ ਸੁਵੰਨੀ ਪੈਦਾ ਕਰ ਕਰਕੇ ਬਣਾਈ ਹੈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਉਹ ਵਾਹਿਗੁਰੂ ਆਪੇ ਸੰਸਾਰ ਨੂੰ ਪੈਦਾ ਕਰ ਕਰਕੇ ਵੇਖ ਰਿਹਾ ਹੈ, ਭਾਵ ਉਸ ਦੀ ਨਿਗਰਾਨੀ ਕਰ ਰਿਹਾ, ਜਿਵੇਂ ਉਸ ਦੀ ਆਪਣੀ ਵਡਿਆਈ ਮੌਜ ਅਥਵਾ ਇੱਛਾ ਹੈ। ਜੋ ਤਿਸ ਭਾਵੈ ਸੋਈ ਕਰਸੀ।
ਹੁਕਮ ਨ ਕਰਣਾ ਜਾਈ। ਹਜੂਰ ਫਰਮਾਉਂਦੇ ਹਨ, ਜੋ ਉਸ ਵਾਹਿਗੁਰੂ ਨੂੰ ਭਾਉਂਦਾ ਹੈ ਉਹੀ ਕਰਦਾ ਹੈ ਅਤੇ ਕਰੇਗਾ। ਉਸ ਦੇ ਹੁਕਮ ਵਿੱਚ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਇਉਂ ਨਹੀਂ ਇਉਂ ਕਰਨਾ ਚਾਹੀਦਾ। ਭਾਵ ਉਹ ਪ੍ਰਭੂ ਆਪਣੇ ਭਾਣੇ ਦਾ ਮਾਲਕ ਹੈ ਅਤੇ ਉਸ ਦੇ ਭਾਣੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਚੱਲ ਸਕਦੀ। ਸੋ ਪਾਤਸ਼ਾਹ ਸਾਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ। ਹਜੂਰ ਫਰਮਾਉਂਦੇ ਹਨ ਕਿ ਸੋ ਪਾਤਸ਼ਾਹ ਸਾਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ। ਉਹ ਪਾਤਸ਼ਾਹ ਪ੍ਰਭੂ ਸਾਹਾਂ ਪਾਤ ਸਾਹਿਬ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਸ਼ਹਿਨਸ਼ਾਹ ਹੈ। ਭਾਵ ਉਸਦੇ ਕਿਸੇ ਦਾ ਵੀ ਹੁਕਮ ਨਹੀਂ, ਪਰ ਉਸ ਦਾ ਹੁਕਮ ਸਭ ਤੇ ਚੱਲ ਰਿਹਾ। ਅਥਵਾ ਇਸ ਦੁਨੀਆ ਦੇ ਪਾਤਸ਼ਾਹ ਤੇ ਉਹਨਾਂ ਤੋਂ ਵੱਡੇ ਦੇਵਤਿਆਂ ਦੇ ਪਾਤਸ਼ਾਹ ਇੰਦਰ ਆਦਿਕ ਹਨ, ਉਹਨਾਂ ਦਾ ਵੀ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਹੈ। ਹਜੂਰ ਫਰਮਾਉਂਦੇ ਹਨ, ਸਾਨੂੰ ਸਾਰਿਆਂ ਨੂੰ ਉਸ ਅਕਾਲ ਪੁਰਖ ਪਾਤਸ਼ਾਹ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ। ਇਹਦੇ ਵਿੱਚ ਹੀ ਸੁੱਖ ਅਤੇ ਲੋਕ ਪਰਲੋਕ ਦਾ ਸਤਿਕਾਰ ਹੈ। ਸੋ ਇੱਥੋਂ ਤੱਕ ਸਤਾਈ ਪੌੜੀਆਂ ਜਪੁ ਜੀ ਸਾਹਿਬ ਜੀ ਦੀਆਂ ਹੋਈਆਂ ਹਨ। ਆਪਾਂ ਬਾਕੀ ਦੀਆਂ ਪੌੜੀਆਂ ਕੱਲ੍ਹ ਵਾਲੀ ਵਿਚਾਰ ਵਿੱਚ ਆਪ ਜੀ ਨਾਲ ਸਾਂਝ ਪਾਵਾਂਗੇ। ਆਓ ਇੱਥੇ ਹੀ ਗੁਰਮੰਤਰ ਦਾ ਜਾਪ ਕਰਕੇ ਫਤਿਹ ਬੁਲਾਈਏ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।